ਜਮੀ ਕਣਕ ਦੇ ਦਾਣੇ ਜਿੰਨੀ। ਆਹ ਦੇਖੋ, ਜਮੀ ਕਣਕ ਦੇ ਦਾਣੇ ਜਿੰਨੀ ਆ। ਇਹ ਵੀ ਨਹੀਂ ਪੂਰੀ ਆਪਾਂ ਪਾਉਣੀ, ਆਹ ਸੁੱਟ ਲਈ ਇਹਦੇ 'ਚ। ਹੁਣ ਇਹਨੂੰ ਘੋਲਾਂਗੇ। ਸਤਿ ਸ੍ਰੀ ਅਕਾਲ ਮੇਰੇ ਸਾਰੇ YouTube channel ਦੇਖਣ ਵਾਲੇ ਮੇਰੇ ਸਾਰੇ ਭਰਾਵਾਂ ਨੂੰ ਤੇ ਮੇਰੇ ਲਹਿੰਦੇ ਚੜ੍ਹਦੇ punjab ਵਾਲੇ ਤੇ NRI ਭਰਾਵਾਂ ਨੂੰ, ਸਾਰਿਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਵਾਹਿਗੁਰੂ ਅੱਗੇ ਅਰਦਾਸ ਕਰਦੇ ਹਾਂ ਵੀ ਸਭ ਦੇ ਘਰ ਪਰਿਵਾਰ ਤੰਦਰੁਸਤ ਤੇ ਚੜ੍ਹਦੀ ਕਲਾ 'ਚ ਹੋਣ। ਤੇ ਲੈ ਮਿੱਤਰੋ, ਅੱਜ ਵਾਲੀ ਵੀਡੀਓ ਹੈ ਬਾਈ, ਕਈ ਭਰਾ ਪੁੱਛਦੇ ਸੀਗੇ ਤੇ ਰਸੌਂਤ ਵਾਲਾ, ਹਨਾ, ਇਹ ਰਸੌਂਤ ਵਾਲੀ ਨਹੀਂ ਆਪਣੀ ਵੀਡੀਓ ਪੂਰੀ ਹੋ ਰਹੀ ਹਜੇ ਤੱਕ, ਵੀ ਸਹੀ ਟਾਈਮ ਦੱਸੋ ਜਾਂ ਲੱਗ ਸਕਦੀ ਹੈ, ਕਿਵੇਂ ਹੈ, ਕੀ ਗੱਲਬਾਤ। ਅੱਜ ਤੁਹਾਡੇ ਨਾਲ ਸਾਰੀ ਗੱਲ ਕਨਫਰਮ ਕਰੂੰਗਾ, ਸਾਰਾ ਦੱਸੂਗਾ ਵੀ ਕੱਲੀ ਰਸੌਂਤ ਤੇ ਵੀ kabutar ਉੱਡ ਜਾਂਦੇ ਆ, ਬੰਦੇ ਦੇ ਜਿੱਤੇ ਵੀ ਨੇ ਭਰਾਵਾ, ਠੀਕ ਆ। ਉਹ ਸਾਰਾ ਦੱਸਾਂਗੇ ਆਪਾਂ ਕਿਵੇਂ ਰਸੌਂਤ ਲੱਗਦੀ ਹੈ। ਤੇ ਪਹਿਲਾਂ ਜੋੜੀਆਂ ਦੇਖੋ, ਆ ਵੱਡੇ kabutar ਲਿਆਂਦੇ ਆ ਬਾਈ ਵਾਲੇ ਚੱਕ ਕੇ। ਆ ਆਪਣਾ 14 ਸਾਲ ਦਾ kabutar ਆ ਪੁਰਾਣਾ, ਰੋਂਦੀ ਅੱਖ ਵਾਲਾ, ਠੀਕ ਹੈ। ਇਹਦੇ ਨਾਲ ਲਾਤੀ ਆ ਸ਼ਾਹ ਅੱਖੀ, ਠੀਕ ਆ, ਘਰ ਦਾ ਹੀ ਬਲੱਡ ਆ ਇਹ ਆਪਣਾ। ਤੇ ਆਹ ਆਪਣਾ ਵੱਡਾ kabutar ਹੈ ਚਿੱਟੀਆਂ ਅੱਖਾਂ ਦਾ, ਇਹਦੀ ਅੱਖ ਐ ਆ ਬਈ, ਇਹ ਰੋਂਦੀ ਅੱਖ ਦਾ ਹੀ ਹੈ, ਮਤਲਬ ਸ਼ੁਰੂ ਤੋਂ ਹੀ ਇਹਦੀ ਅੱਖ ਐਂ ਹੀ ਆ ਇਹ, ਠੀਕ ਹੈ। ਇਹਦੇ 'ਚੋਂ ਪਾਣੀ ਨਿਕਲਦਾ ਹੀ ਰਹਿੰਦਾ, ਠੀਕ ਹੈ। ਇਹਦੇ ਨਾਲ ਆਹ ਲਾਤੀ ਸ਼ਾਹ ਅੱਖੀ। ਇਹ ਹੈਗੀ ਆ ਜਿਹੜੀ ਆਪਣੀ ਮੀਰਾ ਨੇ ਜਿੱਤੀ ਸੀ, ਉਹਦੀ ਭੈਣ, ਠੀਕ ਹੈ। ਤੇ ਇੱਕ ਜੋੜੀ ਲਾਤੀ ਆਪਾਂ ਆਹ ਚਿੱਟੀਆਂ ਅੱਖਾਂ ਦਾ kabutar ਆ ਬਾਈ, ਸ਼ਾਹ ਅੱਖੀ ਕਬੂਤਰੀ ਆਪਣੀ ਵੱਡੀ, ਠੀਕ ਹੈ। ਇੱਕ ਜੋੜੀ ਆਪਾਂ ਆਹ ਲਾਈ ਹੈ, ਦੱਸਿਓ ਕਿਵੇਂ ਲੱਗੇ, ਠੀਕ ਆ, ਵੀ ਜੋੜੀਆਂ ਕਿਵੇਂ ਲੱਗੀਆਂ। Kabutar ਦੇਖ ਲਓ, ਆਹ ਕਬੂਤਰੀ ਹੈ, ਸ਼ਾਹ ਅੱਖੀ ਆ kabutar ਹੈ। ਹੁਣ ਆਪਾਂ ਗੱਲ ਕਰਦੇ ਹਾਂ ਬਾਈ ਰਸੌਂਤ ਦੀ। ਰਸੌਂਤ ਦਾ ਬਾਈ ਅੱਡੋ ਅੱਡ ਤਰੀਕਾ ਲਾਉਣ ਦਾ, ਠੀਕ ਹੈ। ਚਾਹੇ ਤਾਂ ਤੁਸੀਂ ਗੇੜਿਆਂ ਤੋਂ ਆਏ ਨੂੰ ਲਾ ਲਓ, ਚਾਹੇ ਗੇੜਿਆਂ ਤੋਂ ਅਗਲੇ ਦਿਨ ਲਾ ਲਓ, ਤੇ ਚਾਹੇ ਜਿੱਦੇ ਸਾਂਭ ਆ ਉੱਦੇ ਲਾ ਲਓ, ਹਨਾ। ਹੁਣ ਮੈਂ ਤੁਹਾਨੂੰ ਇੱਕ ਗੱਲ ਦੱਸਦਾ, ਆਪਣੇ ਭਰਾ ਦਾ ਆਪਾਂ ਨੂੰ ਫੋਨ ਤੇ ਗੱਲ ਹੋਈ ਸੀ ਤੇ ਬਾਈ ਕਹਿੰਦਾ ਵੀ ਆਪਾਂ ਇਕੱਲੇ ਰਸੌਂਤ ਨਾਲ ਸਾਂਭਦੇ ਆ ਬਾਈ, ਠੀਕ ਹੈ। ਤੇ ਆਪਣੇ kabutar ਜਿੱਤੇ ਵੀ ਆ, ਦੋ ਬਾਜ਼ੀਆਂ ਵੀ ਜਿੱਤੇ ਆ ਆਪਾਂ ਇਕੱਲੀ ਰਸੌਂਤ ਨਾਲ, ਠੀਕ ਹੈ। ਤੇ ਉਹਦੇ ਕੋਲੇ ਪਾਣੀ ਹੈ ਨਹੀਂ ਸੀ ਤੇ ਤਾਂ ਉਹਦੇ ਨਾਲ ਗੱਲ ਹੋਈ ਸੀ। ਤੇ ਹੁਣ ਤੁਹਾਨੂੰ ਮੈਂ ਰਸੌਂਤ ਦਾ ਦੱਸਦਾ ਬਈ ਸਹੀ ਤਰੀਕੇ, ਠੀਕ ਹੈ। ਤੇ ਹੁਣ ਭਰਾ ਬਣ ਕੇ ਇਹ ਤੋਂ ਬਾਅਦ ਨਾ ਕਹੇ ਵੀ ਬਾਈ ਰਸੌਂਤ ਬਾਰੇ ਦੱਸ ਦੇ, ਕਿਉਂਕਿ ਫਿਰ ਪੁਰਾਣੀਆਂ ਵੀਡੀਓ ਦੇਖ ਲਿਆ ਕਰੋ ਵੀਰੇ, ਉਹਨਾਂ 'ਚ ਆਪਾਂ ਦੱਸਿਆ ਹੀ ਹੋਇਆ ਰਸੌਂਤ ਦਾ, ਹਨਾ, ਵੀ ਕਿਵੇਂ ਬਣਾਉਣੀ ਆ ਜਾਂ ਕੀ ਗੱਲਬਾਤ ਆ ਜਾਂ ਕਿਵੇਂ ਲਾਉਣੀ ਆ, ਹਨਾ। ਤੇ ਬਾਕੀ ਜੇ ਕਹਿਣੇ ਹੋ ਤਾਂ ਹੁਣ ਤੁਹਾਨੂੰ ਮੈਂ ਬਣਾ ਕੇ ਵੀ ਦਿਖਾ ਦਿੰਦਾ ਰਸੌਂਤ, ਫਿਰ ਕਹੋਗੇ ਵੀ ਸਾਨੂੰ ਪਤਾ ਨਹੀਂ ਲੱਗਿਆ, ਹਨਾ। ਆ ਜਾਓ। ਤੇ ਲੈ ਮਿੱਤਰੋ, ਇੰਨੀ ਕੁ ਰਸੌਂਤ ਪਾਉਣੀ ਆ, ਜਮੀ ਕਣਕ ਦੇ ਦਾਣੇ ਜਿੰਨੀ। ਆਹ ਦੇਖੋ, ਜਮੀ ਕਣਕ ਦੇ ਦਾਣੇ ਜਿੰਨੀ ਆ। ਇਹ ਵੀ ਨਹੀਂ ਪੂਰੀ ਆਪਾਂ ਪਾਉਣੀ। ਆਹ ਸੁੱਟ ਲਈ ਇਹਦੇ 'ਚ। ਹੁਣ ਇਹਨੂੰ ਘੋਲਾਂਗੇ, ਘੋਲ ਕੇ
ਤਿੰਨ।
ਤੇ ਆਹ ਦੇਖੋ ਮਿੱਤਰੋ, ਇਹਦਾ ਰੰਗ ਬਦਲੀ ਜਾਂਦਾ, ਬਸ ਇੰਨਾ ਕੁ ਰੰਗ ਬਦਲਣਾ, ਠੀਕ ਹੈ, ਜ਼ਿਆਦਾ ਨਹੀਂ। ਤੇ ਹੁਣ ਮੈਂ ਦੱਸਦਾ ਇਹਨੂੰ ਲਾਉਣ ਦਾ ਤਰੀਕਾ ਬਈ। ਇੱਕ ਤਾਂ kabutar ਗੇੜਿਆਂ ਤੇ ਆ ਗਿਆ, ਬਹਾ ਲਿਆ ਤੁਸੀਂ, ਠੀਕ ਹੈ, ਉਹਦਾ ਪਾਣੀ ਪੂਣੀ ਪੂਰਾ ਕਰਤਾ, ਬਦਾਮ ਦੇਤੇ, ਠੀਕ ਹੈ। ਤਾਂ ਉਦੋਂ ਅਗਲੇ ਦਿਨ ਬਾਈ ਸਵੇਰੇ 4 ਵਜੇ ਰਸੌਂਤ ਲਾ ਸਕਦੇ ਹੋ ਤੁਸੀਂ, ਠੀਕ ਹੈ। ਰਸੌਂਤ ਲਾ ਕੇ 4 ਵਜੇ ਤੇ ਉਦੋਂ ਬਾਅਦ ਤੁਸੀਂ ਐ ਹਿਸਾਬ ਲਾ ਲਓ ਵੀ 6 ਵਜੇ ਨੂੰ ਖਿੱਚ ਜੂਗਾ 2 ਘੰਟਿਆਂ 'ਚ, ਘੰਟੇ 2 ਘੰਟਿਆਂ 'ਚ, ਹਨਾ। 20 ml ਹੀ ਲਾਇਓ। ਤੇ ਉਦੋਂ ਬਾਅਦ ਫੋਕਾ ਪਾਣੀ ਦੇ ਦੇਣਾ 5-7 ml, 5-7 ml ਫੋਕਾ ਪਾਣੀ ਦੇ ਕੇ ਬੈਠਾ ਰਹਿਣ ਦਿਓ। ਉਦੋਂ ਬਾਅਦ ਜਦੋਂ ਖਿੱਚ ਖੁੱਚ ਗਿਆ, ਬਦਾਮ ਧਰ ਦਿਓ। ਜਿੰਨੇ ਉਹਨੇ ਰੱਜ ਕੇ ਬਦਾਮ ਖਾਣੇ ਹੋਏ ਖਾ ਲੂਗਾ ਬਈ, ਠੀਕ ਹੈ। ਉਦੋਂ ਬਾਅਦ ਉਹਨੂੰ ਘੱਟੋ ਘੱਟ ਅੱਧੇ ਘੰਟੇ ਬਾਅਦ ਪਾਣੀ ਧਰ ਦਿਓ, ਪਾਣੀ ਪੀ ਲੂਗਾ, ਠੀਕ ਹੈ। ਤੇ ਉਦੋਂ ਬਾਅਦ ਤੁਸੀਂ ਕੁਝ ਨਹੀਂ ਕਰਨਾ, ਉਹਨੂੰ ਫਿਰਦਾ ਰਹਿਣ ਦਿਓ, ਚਾਹੇ ਖੁੱਡੇ ਛੱਡ ਦਿਓ। ਖੁੱਡੇ 'ਚ ਜੇ ਡੋਲੀਆਂ ਨੇ ਤਾਂ ਬਾਹਲੀ ਬੈਸਟ ਗੱਲ ਹੈ, ਠੀਕ ਹੈ, ਕਿਉਂਕਿ ਆਪਾਂ ਖੁੱਡੇ ਛੱਡਦੇ ਕਈ ਵਾਰੀ kabutar ਥੱਲੇ ਮੂੰਹ ਮਾਰਨ ਲੱਗ ਜਾਂਦੇ ਨੇ ਬਈ, ਆਦਤ ਹੁੰਦੀ ਆ ਨਾ, ਬਿੱਠਾਂ ਬੁੱਠਾਂ ਚੱਕ ਜਾਂਦੇ ਨੇ। ਤੇ ਲੈਣੀ ਆ ਤੁਸੀਂ ਆਹ, ਠੀਕ ਆ, ਇਹ ਵੀ ਵਧੀਆ ਬਾਈ, ਪੂਰੀ ਇੱਕ ਨੰਬਰ ਹੈ ਰਸੌਂਤ ਇਹ, ਠੀਕ ਆ। ਕਈ ਤਰ੍ਹਾਂ ਦੀਆਂ ਰਸੌਂਤ ਆਉਂਦੀ ਹੈ, ਪੱਤੇ ਵਾਲੀ ਵੀ ਆਉਂਦੀ ਹੈ, ਗਲੇ ਵਾਲੀ ਵੀ, ਅੱਡੋ ਅੱਡ ਆਉਂਦੀਆਂ ਨੇ ਬਈ, ਜਿਹੜੀ ਮਰਜ਼ੀ ਤੁਹਾਨੂੰ ਸਹੀ ਲੱਗੇ ਉਹ ਵਰਤ ਸਕਦੇ ਹੋ ਤੁਸੀਂ, ਠੀਕ ਆ। ਉਦੋਂ ਬਾਅਦ ਜਦੋਂ ਉਹਨੇ ਬਦਾਮ ਬਦੂਮ ਬਈ ਪਾ ਤੇ ਉਹਨੇ ਖਿੱਚ ਲਿਆ ਸ਼ਾਮ ਤੱਕ, ਹਨਾ, ਫਿਰ ਰਾਤ ਨੂੰ ਤੁਸੀਂ ਕੀ ਕਰਨਾ, 20 ਜਾਂ 30 ml ਪਾਣੀ ਦੇ ਕੇ ਬਿਠਾ ਦਿਓ, ਠੀਕ ਆ। ਸਵੇਰ ਨੂੰ ਜਦੋਂ ਉਹ ਸਾਫ਼ ਹੋਇਆ, ਠੀਕ ਆ। ਹੁਣ ਦੂਜੀ ਵਾਰ ਰਸੌਂਤ ਕਦੋਂ ਲੱਗਦੀ ਹੈ? ਜਦੋਂ ਆਪਾਂ ਬਦਾਮ ਲਾਉਣੇ ਆ ਸਵੇਰੇ, ਮਤਲਬ ਅੱਜ ਸਾਂਭਣਾ ਆਪਾਂ ਪੰਜ ਬਦਾਮਾਂ ਤੇ ਜਾਂ ਚਾਰ ਤੇ, ਠੀਕ ਹੈ। ਤਾਂ ਜਿੰਨੇ ਬਦਾਮਾਂ ਤੇ ਸਾਂਭਣਾ, ਠੀਕ ਆ, ਉਦੋਂ ਪਹਿਲਾਂ ਬਦਾਮ ਲੱਗਣ ਤੋਂ ਪਹਿਲਾਂ ਸਵੇਰੇ 3 ਵਜੇ, ਠੀਕ ਆ, ਇਹ ਰਸੌਂਤ ਤੁਸੀਂ ਲਾ ਸਕਦੇ ਹੋ। 3 ਵਜੇ 20 ml ਰਸੌਂਤ ਲਾਤੀ, 4, 5, 6 ਵਜੇ ਤੱਕ, ਠੀਕ ਆ, ਉਹਨੂੰ ਫੋਕਾ ਪਾਣੀ ਧਰ ਤੇ ਉਹ ਪੀ ਲੂਗਾ। ਤੇ ਸਵੇਰੇ ਆਪਦਾ 7 ਵਜੇ, 8 ਵਜੇ ਬਈ, ਜਿੰਨੇ ਬਦਾਮਾਂ ਤੇ ਜਿਹੋ ਜਿਹੀ ਗਰਮੀ ਹੈ, ਜਿਹੋ ਜਿਹੇ ਹਿਸਾਬ ਨਾਲ ਆਪਦਾ ਤੁਸੀਂ ਸਾਂਭ ਸਕਦੇ ਹੋ, ਹਨਾ। ਜਿਹਦਾ ਬਾਹਲਾ ਟੈਂਪਰੇਚਰ ਹੈ, ਟੈਂਪਰੇਚਰ ਬਈ 40, 41, 42 ਦਾ, ਠੀਕ ਹੈ, ਫੇਰ ਤਾਂ ਤੁਸੀਂ ਜੇ kabutar ਤੁਹਾਡਾ 12 ਬਦਾਮ ਖਾਂਦਾ ਤਾਂ 5 ਤੇ ਸਾਂਭ ਲਓ, ਠੀਕ ਹੈ। ਤੇ ਜੇ ਘੱਟ ਖਾਂਦਾ ਹੋਵੇ ਜਾਂ ਘੱਟ ਤੇ ਸਾਂਭ ਲਓ ਬਈ, ਠੀਕ ਹੈ। ਅੱਡੋ ਅੱਡ ਹਿਸਾਬ ਆ, ਪਤਾ ਤੁਹਾਨੂੰ ਵੀ ਬਾਜ਼ੀਆਂ ਲਾਮ ਤੇ ਜਾਂਦੀਆਂ ਨੇ, ਠੀਕ ਹੈ। ਅੱਜ ਕੱਲ੍ਹ ਇਹ ਤਾਂ ਹੈ ਨਹੀਂਗਾ ਵੀ ਆਪਣੀ 4 ਵਜੇ ਜਿੱਤ ਹਾਰ ਹੋ ਜੂਗੀ ਜਾਂ 3 ਵਜੇ ਹੋ ਜੂਗੀ, ਹਨਾ। ਬਾਜ਼ੀਆਂ ਬਈ 7 ਤੇ ਹੀ ਨਿਬੜਦੀਆਂ ਜਾ ਕੇ, 6 ਜਾਂ 7 ਤੇ। ਬਾਕੀ ਕਹਿੰਦੇ ਨੇ ਗਾਂਹ ਗਰਮੀ, ਤੇ ਅੱਜ ਗੇੜੇ ਸੀਗੇ ਕਬੂਤਰੀ ਦੇ ਭਰਾਵੋ, ਅੱਜ ਫਿਰ ਮੌਸਮ ਖਰਾਬ ਹੋ ਗਿਆ, ਰਾਤ ਨੂੰ ਹਨੇਰੀ ਝੱਖੜ ਜੇ ਉਹ, ਹਨਾ। ਤੇ ਇਹ ਤੋਂ ਬਾਅਦ ਆ ਗਈ ਬਈ ਕੱਲੀ ਰਸੌਂਤ, ਮਤਲਬ ਬਿਨਾਂ ਪਾਣੀ ਲਾਏ, ਬਿਨਾਂ ਕਾਸੇ ਤੋਂ ਵੀ ਤੁਸੀਂ ਕੱਲੀ ਰਸੌਂਤ ਤੇ ਵੀ kabutar ਉੱਡ ਜਾਂਦੇ ਨੇ ਬਾਈ, ਬੰਦਿਆਂ ਦੇ ਬਾਜੀ ਜਿੱਤੇ ਵੀ ਨੇ kabutar, ਠੀਕ ਹੈ। ਬਦਾਮ ਦੇ ਤੇ ਬਦਾਮਾਂ ਤੋਂ ਅੱਧੇ ਘੰਟੇ ਬਾਅਦ ਬਾਈ ਉਹਨੂੰ ਪਾਣੀ ਦੇਤਾ 15 ml, ਠੀਕ ਆ। ਉਦੋਂ ਬਾਅਦ ਉਹਨੂੰ 2-4 ਨਲਕੀਆਂ ਪਾਣੀ ਦੀਆਂ ਲਾਓ ਘੰਟੇ 2-2 ਘੰਟਿਆਂ ਬਾਅਦ, ਹਨਾ। ਫਿਰ ਰਾਤ ਨੂੰ ਸਹੀ, ਜੇ ਤਾਂ ਗਰਮੀ ਹੈ ਵਾਹਵਾ 40 ਚੂਲੀ ਦੀ ਹੈ, 41 ਦੀ ਹੈ, ਹਨਾ, ਫਿਰ ਤੁਸੀਂ ਰਾਤ ਨੂੰ ਵੀਰੇ 10 ਵਜੇ ਇਕੱਲੀ ਰਸੌਂਤ ਲਾ ਦਿਓ, ਠੀਕ ਹੈ। ਇੰਨੀ ਕੀ ਪਤਲੀ ਕਰਨੀ ਆ, ਜ਼ਿਆਦਾ ਨਹੀਂ ਕਰਨੀ ਵਿੱਚ ਦੀ ਉਂਗਲਾਂ ਦਿਸਣ, ਇੰਨੀ ਕੁ ਪਤਲੀ ਆ। ਹੁਣ ਮੈਨੂੰ ਦੇਖੋ, ਜਦੋਂ ਹਿਲਾਉਂਗਾ ਇਹ ਜ਼ਿਆਦਾ ਗਾੜੀ ਹੋ ਗਈ, ਠੀਕ ਹੈ। ਸਿਰਫ ਰੰਗ ਬਦਲਣਾ ਆਪਾਂ, ਥੋੜ੍ਹਾ ਜਿਹਾ ਪੀਲਾ ਜਿਹਾ ਰੰਗ ਕਰਨਾ, ਜਿਵੇਂ ਆਹ ਹੋ ਰਿਹਾ ਇਹਦਾ, ਠੀਕ ਆ। ਇੰਨਾ ਕੁ ਰੰਗ ਕਰਨਾ। ਹਜੇ ਥੱਲੇ ਰਸੌਂਤ ਦੇਖ ਲਓ ਕਿੰਨੀ ਪਈ ਆ, ਇਹਨੂੰ ਜਿਵੇਂ ਘੋਲੀ ਜਾਵਾਂਗੇ ਉਨੀ ਗਾੜੀ ਹੋਈ ਜਾਊ ਇਹ। ਆਪਾਂ ਗਾੜੀ ਨਹੀਂ ਲਾਉਣੀ, ਪਤਲੀ ਹੋਈ ਲਾਉਣੀ ਹੈ। 10 ਵਜੇ ਰਾਤ ਨੂੰ ਲਾ ਕੇ 20 ml ਜਾਂ 30 ml ਵੀ ਲਾ ਸਕਦੇ ਹੋ ਨਾ, ਲਾ ਕੇ ਉਹਨੂੰ ਬਹਾ ਦਿਓ। ਉਦੋਂ ਬਾਅਦ ਤੁਸੀਂ ਕੁਛ ਨਹੀਂ ਕਰਨਾ, ਠੀਕ ਹੈ। ਜਦੋਂ ਉਹ ਖਿੱਚ ਖੁੱਚ ਗਿਆ, ਉਦੋਂ ਬਾਅਦ ਇੱਕ ਅੱਧੀ ਨਲਕੀ ਪਾਣੀ ਦੀ ਲਾ ਲਿਓ। kabutar ਵੇਟ 'ਚ ਹੋਣਾ ਚਾਹੀਦਾ, ਠੀਕ ਹੈ। ਉਦੋਂ ਬਾਅਦ ਸਵੇਰੇ ਬਾਈ ਜਿੰਨਾ ਪਾਣੀ ਜੇ ਘਰੇ 30 ml ਚਕਾਇਆ ਗੇੜਿਆ ਤੇ, ਠੀਕ ਹੈ, ਤਾਂ ਤੁਸੀਂ ਉਹਨੂੰ ਐ ਹਿਸਾਬ ਲਾ ਲਓ ਵੀ ਜਾਂਦੇ ਨੂੰ 50 ml ਜਾਂ 60 ml ਪਾਣੀ ਦੇ ਸਕਦੇ ਹੋ। ਜਿਹੜੇ ਜਿਵੇਂ ਤੁਹਾਨੂੰ ਸਹੀ ਲੱਗੇ ਯਾਰ, ਜਿੰਨਾ ਪਾਣੀ ਦੇਣਾ ਉਨਾ ਦੇ ਸਕਦੇ ਹੋ, ਠੀਕ ਹੈ। ਹੁਣ ਤੁਹਾਨੂੰ ਭਰਾ ਬਣ ਕੇ ਦੱਸਤਾ, ਹੁਣ ਵਾਰੀ ਵਾਰੀ ਰਸੌਂਤ ਬਾਰੇ ਨਾ ਦੱਸ ਪੁੱਛਿਓ, ਤਿੰਨੇ ਬਾਰੇ ਦੱਸਤਾ ਵੀ ਰਸੌਂਤ ਕਦੋਂ ਕਦੋਂ ਲੱਗਦੀ ਹੈ, ਠੀਕ ਹੈ। ਤਿੰਨ ਟਾਈਮ ਨੇ। ਇਕੱਲੀ ਰਸੌਂਤ ਤੇ ਵੀ kabutar ਤੁਸੀਂ ਉਡਾ ਸਕਦੇ ਹੋ। ਆਹ ਰਸੌਂਤ, ਠੀਕ ਹੈ। ਹੁਣ ਅੱਗੇ ਮੌਸਮ ਵੈਸੇ ਲੱਗਦਾ ਤਾਂ ਸੀਗਾ ਵੀ ਸਹੀ ਰਹਿਣਗੇ, ਸਹੀ ਰਹਿਣਗੇ, ਪਰ ਫਿਰ ਵੀ ਬਾਈ ਬੱਦਲਬਾਈ ਕਰ ਜਾਂਦਾ ਨਾ, ਮੌਸਮ ਖਰਾਬ ਹੁੰਦਾ ਰਹਿੰਦਾ, ਗਰਮੀ ਕੋਈ ਐਤਕੀ ਚੱਜ ਨਾਲ ਪੈ ਨਹੀਂ ਰਹੀ, ਠੀਕ ਆ। ਉਹ ਸਵਾਦ ਜਿਹਾ ਆ ਨਹੀਂ ਰਿਹਾ, ਠੀਕ ਹੈ, ਕਿਉਂਕਿ kabutar ਲਾਮ ਤੇ ਜਾਂਦੇ ਨੇ। ਗਰਮੀ ਇੱਕ ਦਿਨ ਪੈ ਜਾਂਦੀ ਹੈ, ਦੂਜੇ ਦਿਨ ਐ ਨਹੀਂ ਪਤਾ ਵੀ ਮੀਂਹ ਪਾ ਦੇ, ਬੱਦਲਬਾਈ ਕਰਦੇ ਹਨਾ। ਬਸ ਮੈਂ ਤੁਹਾਨੂੰ ਇੱਕ ਗੱਲ ਵੀ kabutar ਥੋੜ੍ਹਾ ਵੇਟ 'ਚ ਹੋਣਾ ਚਾਹੀਦਾ, ਥੱਲੋਂ ਸਹੀ ਹੋਣਾ ਚਾਹੀਦਾ, ਠੀਕ ਆ, ਫੇਰ ਹੀ kabutar ਕਾਮਯਾਬ ਹੋਊਗਾ। ਜੇ kabutar ਥੱਲੋਂ ਵੇਟ 'ਚ ਹੈ ਨਹੀਂ ਬਈ, ਵੇਟ ਉਹਨੇ ਨਹੀਂ ਬਣਾਇਆ ਸਾਂਭ ਤੇ, ਠੀਕ ਹੈ, ਜਾਂ ਉਹਨੇ ਤੁਸੀਂ ਐ ਹਿਸਾਬ ਲਾ ਲਓ ਵੀ ਪਾਣੀ ਨਹੀਂ ਰੋਕਿਆ, ਜਿਵੇਂ ਰਸੌਂਤ ਲਾਉਣੇ ਆਪਾਂ, ਰਸੌਂਤ ਘੱਟੋ ਘੱਟ 3 ਘੰਟੇ 'ਚ ਖਿੱਚਣੀ ਚਾਹੀਦੀ ਉਹਨੂੰ 3 ਘੰਟਿਆਂ 'ਚ। ਤੇ ਜੇ ਤੁਹਾਡਾ ਘੰਟੇ 'ਚ ਹੀ ਰਸੌਂਤ ਖਿੱਚ ਕੇ ਬਹਿ ਗਿਆ, ਠੀਕ ਆ, ਵਰੀ ਜਾਂਦਾ, ਫਿਰ ਸਮਝ ਲਿਓ ਵੀ ਬਈ kabutar ਨਹੀਂ ਉੱਡਦਾ। ਜੇ ਆਪਣਾ ਪਾਣੀ ਹੈ, ਜਿਵੇਂ ਹੁਣ ਪਾਣੀ ਦਾ ਵੀ ਦੱਸ ਦਿੰਦਾ, ਪਾਣੀ ਆਪਣਾ ਰਾਤ ਨੂੰ ਬਈ ਜਿਹਦਾ ਫੁੱਲ ਗਰਮੀ ਹੈ, ਠੀਕ ਹੈ, ਫੇਰ ਤਾਂ ਬਈ 1 ਤੋਂ 2 ਦੇ ਵਿੱਚ ਵਿੱਚ ਲਾਇਓ। ਜੇ ਗਰਮੀ ਘੱਟ ਹੈ ਤਾਂ ਉਹਨੂੰ 3 ਤੇ ਲੈ ਜਾਓ, 4 ਤੇ ਲੈ ਜਾਓ, ਠੀਕ ਹੈ। ਪਾਣੀ ਵੀ ਜੇ ਆਪਣਾ kabutar 3 ਘੰਟੇ 4 ਘੰਟੇ ਰੋਕੂਗਾ ਫੇਰ ਹੀ ਫਾਇਦਾ, ਜੇ ਉਹਨੇ ਪਾਣੀ ਨਾ ਰੋਕਿਆ ਤਾਂ ਸਮਝ ਲਓ kabutar ਬਈ ਸਹੀ ਨਹੀਂ ਹੈਗਾ, ਅੰਦਰੋਂ ਫਾਲਟ ਆ kabutar ਦੇ, ਠੀਕ ਹੈ। ਇਹ ਗੱਲ ਦਾ ਜ਼ਰੂਰ ਤੁਸੀਂ ਧਿਆਨ ਰੱਖਣਾ। ਤੇ ਆਹੀ ਰਸੌਂਤ ਆ ਬਈ, ਇੰਨੀ ਕੁ ਗੇਮ ਆ ਰਸੌਂਤ ਦੀ, ਬਾਹਲੀ ਵੱਡੀ ਗੇਮ ਨਹੀਂ। ਬਾਕੀ ਵੀਰੇ ਅੱਡੋ ਅੱਡ ਬੰਦਿਆਂ ਦੇ ਤਰੀਕੇ ਨੇ, ਅੱਡੋ ਅੱਡ ਬੰਦਾ ਸਮਾਂ, ਠੀਕ ਹੈ, ਅੱਡੋ ਅੱਡ ਬੰਦਾ ਲਾਉਂਦਾ ਆਪਦੇ ਹਿਸਾਬ ਨਾਲ, ਜਿਵੇਂ ਬੰਦੇ ਨੇ ਆਪਦਾ ਸਮਾਂ ਬਣਾਇਆ ਹੁੰਦਾ ਉਵੇਂ ਲਾਉਂਦਾ।
ਠੀਕ ਹੈ। ਆਪਾਂ ਤਾਂ ਵੀਰੇ ਆਪ ਦਾ ਹਿਸਾਬ ਦੱਸਦੇ ਹਾਂ, ਜਾਂ ਆਪਾਂ ਨੂੰ ਆਪਣੇ ਭਰਾ ਨੇ ਦੱਸਿਆ ਸੀ ਵੀ ਬਈ ਮੈਂ ਇਕੱਲੇ ਰਸੌਂਤ ਤੇ ਬਾਜ਼ੀਆਂ ਜਿੱਤਿਆ ਦੋ, ਸਿਰਫ ਮੈਂ ਕੋਈ ਪਾਣੀ ਨਹੀਂ ਲਾਇਆ, ਕੁਛ ਨਹੀਂ ਕੀਤਾ, ਸਿਰਫ ਇਕੱਲੀ ਰਸੌਂਤ ਲਾਈ ਆ। ਰਸੌਂਤ ਲਾਈ ਉਹਨੇ 10 ਵਜੇ ਰਾਤ ਨੂੰ, ਠੀਕ ਹੈ। ਜਿੱਦੇ ਆਪਣੇ kabutar ਸਾਂਭ ਤੇ ਆਪਾਂ ਬਦਾਮਾਂ ਤੇ ਸਾਂਭ ਲਿਆ, ਉਦੋਂ ਬਾਅਦ ਉਹਨੂੰ ਪਾਣੀ ਦੇਈ ਗਏ, ਠੀਕ ਹੈ। ਰਾਤ ਨੂੰ 10 ਵਜੇ ਨੂੰ kabutar ਖਾਲੀ ਹੁੰਦਾ, ਰਸੌਂਤ ਲਾ ਕੇ ਕਹਿੰਦਾ ਇਕੱਲੀ ਬਈ, ਠੀਕ ਹੈ, 30 ml ਮੈਂ kabutar ਬਹਾਤਾ ਸੀਗਾ ਮੇਰਾ, 3-4 ਘੰਟਿਆਂ 'ਚ ਰਸੌਂਤ ਖਿੱਚੀ ਉਹਨੇ। ਉਦੋਂ ਬਾਅਦ ਇੱਕ ਨਲਕੀ ਮੈਂ ਪਾਣੀ ਦੀ ਲਾਤੀ ਬਈ ਫੋਕੇ ਦੀ, ਮੁੜ ਕੇ ਜਾ ਕੇ ਤੇ ਓਲਾ ਲਾਤਾ kabutar ਨੂੰ, ਠੀਕ ਹੈ। ਇਹ ਹੋ ਗਈ। ਤੇ ਬਾਕੀ ਆਪਣਾ ਪਾਣੀ ਦਾ ਵੀ ਤੁਹਾਨੂੰ ਸਮਾਂ ਦੱਸਤਾ ਵੀ ਬਈ ਆਪਣਾ ਪਾਣੀ ਕਿੰਨੇ ਵਜੇ ਲੱਗਣਾ। ਜੇ ਤਾਂ ਗਰਮੀ ਫੁੱਲ ਆ ਫਿਰ ਤਾਂ 1 ਤੋਂ 2 ਦੇ ਵਿੱਚ ਵਿੱਚ, ਜੇ ਗਰਮੀ ਘੱਟ ਆ ਫਿਰ ਤੁਸੀਂ 4 ਵਜੇ 3 ਵਜੇ ਵੀ ਲਾ ਸਕਦੇ ਹੋ, ਹਨਾ। ਜਿਵੇਂ ਗਰਮੀ ਘਟੂਗੀ ਉਵੇਂ ਉਵੇਂ ਤੁਸੀਂ ਇਹਨੂੰ ਟਾਈਮ ਘਟਾਉਂਦੇ ਜਾਇਓ, ਜਿਵੇਂ ਗਰਮੀ ਵਧੂਗੀ ਉਵੇਂ ਪਿੱਛੇ ਲੈ ਕੇ ਆਉਂਦੇ ਜਾਇਓ, ਠੀਕ ਆ। ਐਡੀ ਕੁ ਗੇਮ ਆ, ਕੋਈ ਬਾਹਲੀ ਵੱਡੀ ਗੇਮ ਨਹੀਂ ਹੈਗੀ। ਤੇ ਹੱਥ ਜੋੜ ਕੇ ਬੇਨਤੀ ਆ ਬਾਈ, ਹੁਣ ਮੈਂ ਰਸੌਂਤ ਬਾਰੇ ਸਾਰਾ ਦੱਸਤਾ, ਕੋਈ ਨਾ ਅਗਲੀਆਂ ਵੀਡੀਓ 'ਚ ਆਪਾਂ ਹੋਰ ਵੀ ਦੱਸਾਂਗੇ। ਆਲੂ ਬੁਖਾਰੇ ਬਾਰੇ ਵੀ ਬਾਈ ਪੁੱਛਦੇ ਸੀ, ਜਾਂ ਜਲਾਬ ਦਾ ਕਿਵੇਂ ਸੀ। ਆਹ ਹੁਣ ਆਪਣੇ kabutar ਨੂੰ ਆਪਾਂ ਜਲਾਬ ਲਾਉਣਾ, ਭਿਉਂਤਾ ਪਿਆ, ਠੀਕ ਆ। ਆਹ ਦੇਖ ਲਓ, ਹੁਣ ਇਹ ਆਪਣੇ ਕਈ kabutar ਨੇ ਜਿਹੜੇ ਕੱਢਣੇ ਆਪਾਂ, ਠੀਕ ਆ, ਕੱਲ੍ਹ ਤੋਂ ਕੱਢਣੇ ਸ਼ੁਰੂ ਕਰਾਂਗੇ, ਉਹਨਾਂ ਨੂੰ ਜਲਾਬ ਲਾਵਾਂਗੇ ਤੇ ਅੱਜ ਜਲਾਬ ਲਾ ਕੇ ਉਹਨਾਂ ਨੂੰ ਬਹਾ ਦਾਂਗੇ, ਠੀਕ ਹੈ। ਉਸ ਤੋਂ ਬਾਅਦ ਆਪਦਾ ਜਦੋਂ ਜਲਾਬ ਜਲੂਬ ਖਿੱਚ ਕੇ ਪਾਣੀ ਪੀਣਾ ਪੀ ਕੇ ਬਦਾਮਾਂ ਤੇ ਕਰ ਦਾਂਗੇ, ਠੀਕ ਹੈ। ਸੋ ਹੱਥ ਜੋੜ ਕੇ ਬੇਨਤੀ ਆ, ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ, ਲਾਈਕ ਕਰਿਓ, ਠੀਕ ਹੈ, ਦੱਬ ਕੇ, ਤੇ ਲਵ you ਆ ਮੇਰੇ ਭਰਾਵਾਂ ਨੂੰ, ਜਿਉਂਦੇ ਵਸਦੇ ਰਹੋ।